ਬੁਢਾਪਾ ਪੈਨਸ਼ਨ ਹੈ, ਬੁਢਾਪਾ ਪੈਨਸ਼ਨ ਜਿਹੜੇ ਸਾਡੇ ਮੇਲ ਨੇ, ਬਜ਼ੁਰਗ ਨੇ, ਜੈਂਟਸ ਨੇ, ਉਹਨਾਂ ਦੀ ਜਿਹੜੀ ਏਜ ਲਿਮਿਟ ਹੈ ਉਹ ਪੈਂਹਠ ਸਾਲ ਹੈ ਔਰ ਬੀਬੀਆਂ ਦੀ ਜਿਹੜੀ ਏਜ ਲਿਮਿਟ ਹੈ ਉਹ ਅਠਵੰਜਾ ਸਾਲ ਹੈ।
ਜੀ ਜੀ।
ਮੈਂ ਕੱਲ੍ਹ ਸਰਕਾਰ ਦੇ ਧਿਆਨ ਦੇ ਵਿੱਚ ਲੈ ਕੇ ਆਇਆ, ਕਿਉਂਕਿ ਦੇਖੋ ਜਿਹੜੇ ਗਵਰਨਮੈਂਟ EMPLOYEES ਨੇ, ਚਾਹੇ ਉਹ ਮੇਲ ਹੈ ਚਾਹੇ ਉਹ ਫੀਮੇਲ ਹੈ, ਉਹਨਾਂ ਦੀ ਰਿਟਾਇਰਮੈਂਟ ਏਜ ਕਿੰਨੀ ਹੈ? ਅਠਵੰਜਾ। ਵੀ ਅਠਵੰਜਾ ਸਾਲ ਦੇ ਵਿੱਚ ਤਾਂ ਸਰਕਾਰ ਵੀ ਉਹਨਾਂ ਨੂੰ ਕਹਿੰਦੀ ਵੀ ਤੁਸੀਂ ਬਹੁਤ ਸੇਵਾ ਕਰ ਲਈ ਹੈ, ਹੁਣ ਤੁਸੀਂ ਘਰੇ ਜਾਓ, ਆਰਾਮ ਕਰੋ, ਅਸੀਂ ਤੁਹਾਨੂੰ ਪੈਨਸ਼ਨ ਦੇਵਾਂਗੇ।
ਜੀ।
ਉਹਦੇ ਤਹਿਤ ਜਿਹੜੀ ਸਰਕਾਰ ਘਰ ਘਰ ਜਾ ਕੇ ਲੋਕਾਂ ਦੇ ਕੰਮ ਕਰੂਗੀ। ਪ੍ਰੈਜ਼ੈਂਟਲੀ ਜਿਹੜਾ ਹੈਗਾ ਤੁਸੀਂ ਵੇਖਿਆ ਹੈਗਾ ਕਿ ਹੁਣ ਜਿਹੜੀ ਇਹ ਕੈਂਪੇਨ ਚੱਲ ਰਹੀ ਆ, ਪਿੰਡਾਂ ਦੇ ਵਿੱਚ ਸਰਕਾਰ ਪਹੁੰਚੀ ਹੈ, ਪੈਂਤੀ ਪੈਂਤੀ ਚਾਲੀ ਚਾਲੀ ਅਫਸਰ ਸਾਹਿਬਾਨ, ਕੰਸਰਨਡ ਡਿਪਾਰਟਮੈਂਟ ਦੇ ਮੁਲਾਜ਼ਮ ਸਾਹਿਬਾਨ ਜਿਹੜੇ ਹੈ ਪਿੰਡਾਂ 'ਚ ਜਾ ਰਹੇ ਨੇ, ਲੋਕਾਂ ਦੇ ਔਨ ਸਪੋਰਟ ਮਸਲੇ ਹੱਲ ਕਰ ਰਹੇ ਨੇ।
ਜੀ। ਪੰਜਾਬ ਸਰਕਾਰ ਵੱਲੋਂ ਮੌਜੂਦਾ ਸਮੇਂ ਦੇ ਵਿੱਚ ਜਿਹੜੀ ਬਜ਼ੁਰਗਾਂ ਨੂੰ ਪੈਨਸ਼ਨ ਦੇ ਦਿੱਤੀ ਦਿੱਤੀ ਜਾ ਰਹੀ ਹੈ, ਉਹਦੇ ਬਾਬਤ ਗੱਲ ਕਰਾਂਗੇ। ਜੇਕਰ ਇਹਦੇ ਨਾਲ ਗੱਲ ਕਰੀਏ ਤਾਂ ਜਿਹੜੀ ਮਹਿਲਾਵਾਂ ਦੀ ਉਹ ਉਮਰ ਸੀਮਾ ਹੈਗਾ, ਉਹਦੇ ਲਈ ਅਠਵੰਜਾ ਸਾਲ ਨਿਰਧਾਰਿਤ ਹੈ, ਜਦੋਂ ਕਿ ਮੇਲ ਪਰਸਨ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਪੈਂਹਠ ਸਾਲ ਦੀ ਉਮਰ ਤੇ ਜਿਹੜੀ ਪੈਨਸ਼ਨ ਦਿੱਤੀ ਜਾਂਦੀ ਹੈ। ਰਜਨੀਸ਼ ਕੁਮਾਰ ਦਈਆ, ਜਿਹੜੇ ਕਿ ਐਮਐਲਏ ਨੇ ਫਿਰੋਜ਼ਪੁਰ ਤੋਂ, ਉਹਨਾਂ ਨੇ vidhan sabha ਦੇ ਵਿੱਚ ਇੱਕ ਮੁੱਦਾ ਚੁੱਕਿਆ, ਜਿਸ ਦੇ ਨਾਲ ਉਹਨਾਂ ਨੇ ਕਿਹਾ ਕਿ ਸਰਕਾਰ ਦੇ ਉੱਤੇ ਕੋਈ ਅਸਰ ਨਹੀਂ ਪੈਣਾ, ਲੇਕਿਨ ਬਜ਼ੁਰਗਾਂ ਨੂੰ ਇਸ ਦਾ ਜਿਹੜਾ ਹੈਗਾ ਲਾਭ ਮਿਲੇਗਾ। ਕੀ ਲਾਭ ਮਿਲੇਗਾ, ਗੱਲਬਾਤ ਕਰਾਂਗੇ ਰਜਨੀਸ਼ ਦਈਆ ਜੀ ਨਾਲ। ਹਾਂਜੀ ਰਜਨੀਸ਼ ਜੀ, ਜਿਹੜਾ ਮੁੱਦਾ ਕੱਲ ਤੁਸੀਂ ਚੁੱਕਿਆ ਹੈਗਾ, ਕੀ ਪੂਰੀ ਡਿਟੇਲ ਹੈ?
ਦੇਖੋ, ਸਾਰਿਆਂ ਨੂੰ ਪਤਾ ਹੈ ਕਿ ਜਿਹੜੀ ਬੁਢਾਪਾ ਪੈਨਸ਼ਨ ਹੈ, ਬੁਢਾਪਾ ਪੈਨਸ਼ਨ ਜਿਹੜੇ ਸਾਡੇ ਮੇਲ ਨੇ, ਬਜ਼ੁਰਗ ਨੇ, ਜੈਂਟਸ ਨੇ, ਉਹਨਾਂ ਦੀ ਜਿਹੜੀ ਏਜ ਲਿਮਿਟ ਹੈ ਉਹ ਪੈਂਹਠ ਸਾਲ ਹੈ ਔਰ ਬੀਬੀਆਂ ਦੀ ਜਿਹੜੀ ਏਜ ਲਿਮਿਟ ਹੈ ਉਹ ਅਠਵੰਜਾ ਸਾਲ ਹੈ।
ਜੀ ਜੀ।
ਮੈਂ ਕੱਲ੍ਹ ਸਰਕਾਰ ਦੇ ਧਿਆਨ ਦੇ ਵਿੱਚ ਲੈ ਕੇ ਆਇਆ ਔਰ ਮੈਂ ਮਾਨਯੋਗ ਸੀ ਐਮ ਸਾਹਿਬ ਨਾਲ ਇਹ ਅਪੀਲ ਕੀਤੀ ਹੈ, ਸਰਕਾਰ ਨੂੰ ਮੈਂ ਦਰਖਾਸਤ ਕੀਤੀ ਹੈ ਕਿ ਇਹਨਾਂ ਦੀ ਏਜ ਲਿਮਿਟ ਘਟਾਈ ਜਾਵੇ, ਕਿਉਂਕਿ ਦੇਖੋ ਜਿਹੜੇ ਗਵਰਨਮੈਂਟ EMPLOYEES ਨੇ, ਚਾਹੇ ਉਹ ਮੇਲ ਹੈ ਚਾਹੇ ਉਹ ਫੀਮੇਲ ਹੈ, ਉਹਨਾਂ ਦੀ ਰਿਟਾਇਰਮੈਂਟ ਏਜ ਕਿੰਨੀ ਹੈ?
ਹੂੰ ਹੂੰ
ਅਠਵੰਜਾ।
ਹੂੰ
ਵੀ ਅਠਵੰਜਾ ਸਾਲ ਦੇ ਵਿੱਚ ਤਾਂ ਸਰਕਾਰ ਵੀ ਉਹਨਾਂ ਨੂੰ ਕਹਿੰਦੀ ਵੀ ਤੁਸੀਂ ਬਹੁਤ ਸੇਵਾ ਕਰ ਲਈ ਹੈ, ਹੁਣ ਤੁਸੀਂ ਘਰੇ ਜਾਓ, ਆਰਾਮ ਕਰੋ, ਅਸੀਂ ਤੁਹਾਨੂੰ ਪੈਨਸ਼ਨ ਦੇਵਾਂਗੇ।
ਜੀ।
ਠੀਕ ਹੈ। ਹੁਣ ਲੇਕਿਨ ਦੂਜੇ ਪਾਸੇ ਜੇ ਸੋਸ਼ਲ ਜਸਟਿਸ ਦੀ ਗੱਲ ਕਰੀਏ, ਸਮਾਜਿਕ ਨਿਆਂ ਦੀ ਗੱਲ ਕਰੀਏ, ਤਾਂ ਉਹਨਾਂ ਦੀ ਜਿਹੜੀ ਏਜ ਲਿਮਿਟ ਹੈ ਉਹ ਪੈਂਹਠ ਸਾਲ ਹੈ। ਇਹ ਤਾਂ ਮੈਂ ਸਮਝਦਾ ਵੀ ਗੈਰ ਸੰਵਿਧਾਨਕ ਵੀ ਹੈ ਔਰ ਗੈਰ ਕਾਨੂੰਨੀ ਵੀ ਹੈ।
ਜੀ
ਜਿਹਨੂੰ ਸਰਕਾਰ ਅਠਵੰਜਾ 'ਚ ਰਿਟਾਇਰ ਕਰਕੇ ਘਰੇ ਆਰਾਮ ਕਰਨ ਵਾਸਤੇ ਭੇਜ ਰਹੀ, ਅਸੀਂ ਉਹਨਾਂ ਨੂੰ ਪੈਨਸ਼ਨ ਪੈਂਹਠ ਸਾਲ ਤੱਕ ਦੇ ਰਹੇ। ਤਾਂ ਮੈਂ ਇਹ ਜਿਹੜਾ ਮੁੱਦਾ ਹੈਗਾ ਕੱਲ੍ਹ ਹਾਊਸ ਦੇ ਵਿੱਚ ਪੇਸ਼ ਕੀਤਾ ਔਰ ਹਾਊਸ ਦੇ ਵਿੱਚ ਜਿਹੜਾ ਮਾਨਯੋਗ ਸੀ ਐਮ ਸਾਹਿਬ ਔਰ ਸਾਡੇ ਜਿਹੜੇ ਕੰਸਰਨ ਮੰਤਰੀ ਨੇ ਡਾਕਟਰ ਬਲਜੀਤ ਕੌਰ ਜੀ, ਮੈਂ ਉਹਨਾਂ ਨੂੰ ਅਪੀਲ ਕੀਤੀ ਹੈ ਕਿ ਇਹਦੇ ਬਾਰੇ ਤੁਰੰਤ ਵਿਚਾਰ ਕੀਤਾ ਜਾਵੇ ਔਰ ਇਹ ਜਿਹੜੀ ਏਜ ਲਿਮਿਟ ਘਟਾਈ ਜਾ ਸਕੇ, ਤਾਂ ਕਿ ਜਿਹੜੇ ਸਾਡੇ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੇ ਸਾਡੇ ਬਜ਼ੁਰਗ ਨੇ, ਸਾਡੀਆਂ ਮਾਵਾਂ ਨੇ, ਸਾਡੇ ਬਜ਼ੁਰਗ ਨੇ, ਉਹਨਾਂ ਨੂੰ ਬੈਨੀਫਿਟ ਮਿਲ ਸਕੇ, ਉਹਨਾਂ ਦੀ ਦੁਆਵਾਂ ਸਰਕਾਰ ਨੂੰ ਲੱਗੇ ਔਰ ਸਰਕਾਰ ਨੂੰ ਇੱਕ ਬਲ ਮਿਲੇ ਉਹਨਾਂ ਲੋਕ ਭਲਾਈ ਕੰਮ ਕਰਨ ਵਾਸਤੇ।
ਜੀ, ਜੀ। ਇਹਦੇ ਨਾਲ ਹੀ ਗੱਲ ਕੀਤੀ ਜਾਵੇ ਤਾਂ ਤੁਹਾਡੇ ਵੱਲੋਂ ਇੱਕ ਜਿਹੜਾ ਕਿ ਮੁੱਦਾ ਹੋਰ ਜਿਹੜਾ ਉਠਾਇਆ ਗਿਆ, ਆਮ ਤੌਰ ਤੇ ਅਸੀਂ ਦੇਖਦੇ ਹਾਂ ਕਿ ਜਿਹੜੇ ਸਾਡੇ ਚਾਹੇ ਬਜ਼ੁਰਗ ਨੇ ਚਾਹੇ ਆਮ ਲੋਕ ਨੇ, ਉਹਨਾਂ ਨੇ ਜਦੋਂ ਵੀ ਕਿਸੇ ਆਪਣੇ ਕੰਮ ਕਰ ਲਈ ਕਿਤੇ ਬਾਹਰ ਦਫ਼ਤਰਾਂ ਦੇ ਵਿੱਚ ਜਾਣਾ, ਉਹਨਾਂ ਦੀ ਖੱਜਲ ਖੁਆਰੀ ਬਹੁਤ ਹੁੰਦੀ ਆ। ਇੱਕ ਨਵਾਂ ਜਿਹੜੀ ਹੈਗੀ ਤੁਹਾਡੇ ਜਿਹੜੀ ਹਲਕੇ ਦੇ ਵਿੱਚ ਜਿਹੜੀ ਹੈਗੀ ਘਟਨਾ ਵਾਪਰੀ, ਤਹਿਸੀਲਦਾਰ ਆਪ ਰਜਿਸਟਰੀ ਕਰਨ ਲਈ ਪਹੁੰਚ ਗਏ, ਉਹ ਪੂਰਾ ਵਰਣਨ ਕਰ ਦਿਓ ਜੀ।
ਹਾਂਜੀ, ਦੇਖੋ, ਸਰਕਾਰ ਤੁਹਾਡੇ ਦੁਆਰ, ਕਿਉਂਕਿ ਲਾਸਟ ਈਅਰ ਦੇ ਬਜਟ ਸੈਸ਼ਨ ਤੋਂ ਬਾਅਦ ਸੀਐਮ ਸਾਹਿਬ ਨੇ ਕਿਹਾ ਸੀਗਾ ਕਿ ਅਸੀਂ ਸਰਕਾਰ ਤੁਹਾਡੇ ਦੁਆਰ ਦੁਆਰ ਜਿਹੜਾ ਹੈਗਾ ਇੱਕ ਕੰਪੇਨ ਲਾਂਚ ਕਰਾਂਗੇ ਔਰ ਉਹਦੇ ਤਹਿਤ ਜਿਹੜੀ ਸਰਕਾਰ ਘਰ ਘਰ ਜਾ ਕੇ ਲੋਕਾਂ ਦੇ ਕੰਮ ਕਰੂਗੀ।
ਜੀ ਜੀ ਹੂੰ
ਪ੍ਰੈਜ਼ੈਂਟਲੀ ਜਿਹੜਾ ਹੈਗਾ ਤੁਸੀਂ ਵੇਖਿਆ ਹੈਗਾ ਕਿ ਹੁਣ ਜਿਹੜੀ ਇਹ ਕੰਪੇਨ ਚੱਲ ਰਹੀ ਆ, ਪਿੰਡਾਂ ਦੇ ਵਿੱਚ ਸਰਕਾਰ ਪਹੁੰਚੀ ਹੈ, ਪੈਂਤੀ ਪੈਂਤੀ ਚਾਲੀ ਚਾਲੀ ਅਫਸਰ ਸਾਹਿਬਾਨ, ਕੰਸਰਨਡ ਡਿਪਾਰਟਮੈਂਟ ਦੇ ਮੁਲਾਜ਼ਮ ਸਾਹਿਬਾਨ ਜਿਹੜੇ ਹੈ ਪਿੰਡਾਂ 'ਚ ਜਾ ਰਹੇ ਨੇ, ਲੋਕਾਂ ਦੇ ਔਨ ਸਪੋਰਟ ਮਸਲੇ ਹੱਲ ਕਰ ਰਹੇ ਨੇ, ਲੋਕਾਂ ਦੀ ਐਪਲੀਕੇਸ਼ਨ ਦੀ।
ਜੀ।
ਇੱਕ ਸਰਕਾਰ ਵੱਲੋਂ ਈ ਗਵਰਨੈਂਸ ਫਾਰਮ ਜਿਹੜਾ ਹੈਗਾ ਉਹ ਜਾਰੀ ਕੀਤਾ ਗਿਆ ਵੀ ਜਿਹੜੇ ਵੀ ਉੱਥੇ ਕੰਪਲੇਨ ਫਰਿਆਦੀ ਬਣ ਕੇ ਆਉਂਦੇ ਨੇ ਉਹਨਾਂ ਦਾ ਉਹ ਫਾਰਮ ਭਰਿਆ ਜਾਂਦਾ ਔਰ ਉਹ ਫਾਰਮ ਦੇ ਵਿੱਚ ਲਿਖਿਆ ਜਾਂਦਾ ਵੀ ਇਹਨਾਂ ਦੀ ਜਿਹੜੀ ਸ਼ਿਕਾਇਤ ਹੈ ਉਹ ਬਲਾਕ ਲੈਵਲ ਤੇ ਹੈ, ਉਹ ਡਿਸਟ੍ਰਿਕਟ ਲੈਵਲ ਤੇ ਹੈ ਜਾਂ ਸਟੇਟ ਲੈਵਲ ਤੇ ਹੈ।
ਜੀ ਜੀ।
ਫਿਰ ਉਹ ਜਿਹੜੇ ਵੀ ਕੰਸਰਨਡ ਲੈਵਲ ਦੇ ਅਕੋਰਡਿੰਗ ਕੰਸਰਨਡ ਜਿਹੜੇ ਆਫੀਸਰ ਸਾਹਿਬਾਨ ਜਾਂ ਡਿਪਾਰਟਮੈਂਟਸ ਹੈ ਉਹਨਾਂ ਨੂੰ ਡਾਇਰੈਕਸ਼ਨਸ ਇਸ਼ੂ ਹੋ ਜਾਂਦੀ ਹੈ ਵੀ ਤੁਸੀਂ ਇਹ ਇਹ ਤੁਹਾਡੇ ਪੱਧਰ ਦਾ ਕੰਮ ਹੈ, ਤੁਸੀਂ ਇਹ ਕਰਨਾ।
ਜੀ।
ਇਹ ਚੀਜ਼ਾਂ ਚੱਲ ਰਹੀਆਂ ਸੀ।
ਜੀ।
ਮੇਰੇ ਹਲਕਾ ਫਿਰੋਜ਼ਪੁਰ ਦਿਹਾਤੀ ਦਾ ਪਿੰਡ ਇੱਕ ਕਾਲੀ ਵਾਲਾ, ਕਾਲੀ ਵਾਲੇ ਦੇ ਵਿੱਚ ਬਜ਼ੁਰਗ ਸੀਗੇ ਔਰ ਇੱਕ ਮੰਜੇ ਤੇ ਸੀਗੇ ਤੇ ਉਹ ਉਹਨਾਂ ਨੇ ਆਪਣੇ ਬੱਚਿਆਂ ਦੇ ਨਾਮ ਦੇ ਉੱਤੇ ਰਜਿਸਟਰੀ ਕਰਵਾਉਣੀ ਸੀ ਤੇ ਉਹ ਤਹਿਸੀਲਦਾਰ ਸਾਹਿਬ ਨਾਲ ਉੱਥੇ ਗੱਲ ਆਈ ਤੇ ਮੇਰੇ ਨਾਲ ਵੀ ਗੱਲ ਹੋਈ, ਕਿਉਂਕਿ ਉਹ ਪਿੰਡ ਦੇ ਮੇਰੇ ਆਮ ਆਦਮੀ ਪਾਰਟੀ ਦੇ ਸਾਡੇ ਆਗੂ ਸਾਹਿਬਾਨ ਹੈਗੇ ਨੇ, ਉਹਨਾਂ ਨੇ ਮੇਰੇ ਨਾਲ ਵੀ ਗੱਲ ਕੀਤੀ।
ਜੀ। ਜੀ।
ਮੈਂ ਤਹਿਸੀਲਦਾਰ ਸਾਹਿਬ ਨੂੰ ਕਿਹਾ ਜਦੋਂ ਆਪਾਂ ਸਰਕਾਰ ਤੁਹਾਡੇ ਦੁਆਰ ਆਪਾਂ ਕੰਪੇਨ ਕਰ ਰਹੇ, ਜਦ ਸਰਕਾਰ ਤੁਹਾਡੇ ਲੋਕਾਂ ਦੇ ਘਰ ਜਾ ਰਹੀ ਆ ਤੇ ਕੀ ਇਹ ਪੋਸੀਬਲ ਹੈਗਾ ਵੀ ਤੁਸੀਂ ਇਹ ਜਿਹੜੀ ਰਜਿਸਟਰੀ ਹੈਗੀ ਤੁਸੀਂ ਉਹਨਾਂ ਦੇ ਘਰ ਜਾ ਕੇ ਕਰ ਸਕਦੇ ਹੋ?
ਜੀ ਜੀ।
ਤੇ ਫਿਰ ਉਹਨਾਂ ਨੇ ਕਿਹਾ ਸਰ ਇਹਦੇ 'ਚ ਕੀ ਹੈ ਕਿ ਜਿਹੜੀਆਂ ਇੰਦਰਾਜ ਨੇ ਕੰਪਿਊਟਰ ਦੇ ਵਿੱਚ ਉਹ ਤਾਂ ਦਫ਼ਤਰ ਦੇ ਵਿੱਚ ਹੋਣੀ, ਸਿਰਫ ਇੱਕ ਫੋਟੋ ਹੋਣੀ ਜ਼ਰੂਰੀ ਹੈ। ਜਿਨ੍ਹਾਂ ਨਾਲ ਜ਼ਮੀਨ ਦੀ ਖਰੀਦੋ ਫਰੋਖਤ ਕਰਨ ਵਾਲੇ ਜਾਂ ਜੋ ਉਹਦੀ ਡਿਸਪੋਜ਼ ਆਫ ਕਰਨ ਵਾਲੇ ਕੰਸਰਨਡ ਬੰਦੇ ਨੇ ਉਹਨਾਂ ਦੀ ਜਿਹੜੀ ਫੋਟੋ ਹੈ ਉਹ ਜ਼ਰੂਰੀ ਹੋਣੀ ਹੈ।
ਜੀ।
ਤੇ ਸਰ ਮੈਂ ਫੋਟੋ ਘਰ ਜਾ ਕੇ ਕਰ ਆਵਾਂਗਾ।
ਦਈਆ ਸਾਹਿਬ, ਕਹਿਣਾ ਬਣਦਾ ਹੈ ਕਿ ਜਿਸ ਤਰੀਕੇ ਦੇ ਨਾਲ ਜਿਹੜੀ ਸਰਕਾਰ ਕੰਮ ਕਰ ਰਹੀ ਹੈ, ਖਾਸ ਤੌਰ ਤੇ ਜਿਹੜੀ ਇਸ ਘਟਨਾ ਦਾ ਜਿਹੜਾ ਕਿ ਤੁਸੀਂ ਜ਼ਿਕਰ ਕੀਤਾ, ਐਪਰੀਸ਼ੀਏਟ ਆ, ਐਪਰੀਸ਼ੀਏਟ ਕਰਨਾ ਬਣਦਾ। ਮੈਨੂੰ ਸਿਰਫ ਇਹ ਦੱਸੋ ਕਿ ਪੱਤਰਕਾਰਾਂ ਦਾ ਕੰਮ ਕੀ ਰਹਿੰਦਾ?
ਦੇਖੋ ਜੀ, ਜਿਹੜਾ ਪੱਤਰਕਾਰ ਹੈ, ਜਿਹੜਾ ਸਾਡਾ ਮੀਡੀਆ, ਉਹ ਦੇਸ਼ ਦਾ ਚੌਥਾ ਸਤੰਭ ਹੈ।
ਜੀ।
ਚਾਰ ਪਿੱਲਰਸ ਦੇ ਉੱਤੇ ਸਾਡਾ ਡੈਮੋਕ੍ਰੇਸੀ ਡੈਮੋਕ੍ਰੇਸੀ ਖੜੀ ਹੈ।
ਜੀ ਜੀ
ਜੇ ਚਾਰਾਂ ਦੇ ਵਿੱਚੋਂ ਇੱਕ ਵੀ ਪਿੱਲਰ ਕਮਜ਼ੋਰ ਹੋਵੇਗਾ ਤਾਂ ਸਾਡੀ ਡੈਮੋਕ੍ਰੇਸੀ ਸਟਰੋਂਗ ਨਹੀਂ ਹੋ ਸਕਦੀ। ਔਰ ਜਿਹੜੇ ਪੱਤਰਕਾਰ ਨੇ ਸਾਡੇ, ਜਿਹੜਾ ਸਾਡਾ ਮੀਡੀਆ ਜਿਹੜਾ ਮੀਡੀਆ ਹੈ ਸਾਡਾ, ਇਹ ਮਜ਼ਬੂਤ ਹੋਣਾ ਚਾਹੀਦਾ, ਨਿਰਪੱਖ ਹੋਣਾ ਚਾਹੀਦਾ, ਨਿਡਰ ਹੋਣਾ ਚਾਹੀਦਾ।
ਜੀ
ਮੈਂ ਇਸ ਗੱਲ ਦੀ ਵਕਾਲਤ
ਜੀ। ਇਹਦੇ ਨਾਲ ਹੀ ਜੇਕਰ ਗੱਲ ਕੀਤੀ ਜਾਵੇ ਤਾਂ ਕੱਲ੍ਹ ਇੱਥੇ vidhan sabha ਦੇ ਵਿੱਚ ਪਹਿਲੀ ਵਾਰੀ ਉੱਨੀ ਸੌ ਪੰਜਾਹ ਤੋਂ ਲੈ ਕੇ ਹੁਣ ਤੱਕ ਜਿਹੜੀ ਇੱਕ ਘਟਨਾ ਵਾਪਰੀ, ਕੱਲ੍ਹ ਇੱਕ ਪੱਤਰਕਾਰ ਨੂੰ ਤੁਹਾਡੇ ਹੀ ਭਾਈਚਾਰੇ ਵੱਲੋਂ, ਤੁਸੀਂ ਵਿਧਾਇਕ ਹੋ, ਉਹ ਵੀ ਵਿਧਾਇਕ ਨੇ, ਇੱਕ ਪੱਤਰਕਾਰ ਨੂੰ ਜਿਹੜੀ ਹੈਗੀ ਧਮਕੀ ਦਿੱਤੀ ਗਈ, ਤੂੰ ਬਾਹਰ ਚੱਲ ਤੈਨੂੰ ਮੈਂ ਮਿਲਦਾ। ਤੁਹਾਨੂੰ ਚੰਗੀ ਤਰੀਕੇ ਦੇ ਨਾਲ ਪਤਾ ਹਰਮੀਤ ਸਿੰਘ ਪਠਾਨ ਮਾਜਰਾ ਵੱਲੋਂ ਇਹ ਧਮਕੀ ਜਿਹੜੀ ਦਿੱਤੀ ਗਈ ਹੈ, ਇਹਨੂੰ ਕਿੱਦਾਂ ਦੇਖਦੇ ਹੋ?
ਕਰਦਾ। ਦੇਖੋ, ਇਹ ਐਪੀਸੋਡ ਫਸਟ ਆਫ ਆਲ ਮੇਰੇ ਧਿਆਨ ਦੇ ਵਿੱਚ ਨਹੀਂ ਹੈ, ਕਿਉਂਕਿ ਮੈਨੂੰ ਨਹੀਂ ਪਤਾ ਇਹ ਕੀ ਚੀਜ਼ ਹੋਈ ਹੈ, ਕੀ ਗੱਲ ਹੋਈ ਹੈ, ਕੀ ਘਟਨਾ ਹੋਈ ਹੈ। ਉਦੋਂ ਅਸੀਂ ਤਾਂ ਸਾਰੇ ਸੈਸ਼ਨ ਦੇ ਵਿੱਚ, ਤੁਹਾਡੇ ਰਾਹੀਂ ਮੀਡੀਆ ਦੇ ਵਿੱਚ ਖਬਰਾਂ ਚੱਲ ਰਹੀਆਂ ਨੇ ਵੀ ਆਹ ਚੀਜ਼ ਹੋਈ ਹੈ।
ਹੂੰ
ਹੁਣ ਇਸ ਗੱਲ 'ਚ ਮੈਂ ਇਹ ਨਹੀਂ ਕਹਿੰਦਾ ਕਿ ਇਹ ਗੱਲ ਝੂਠੀ ਹੈ, ਪਰ ਮੈਂ ਇਹ ਗੱਲ ਵੀ ਨਹੀਂ ਕਹਿੰਦਾ ਇਹ ਗੱਲ ਸੱਚੀ ਹੈ, ਕਿਉਂਕਿ ਹੋ ਸਕਦਾ ਵੀ ਕਈ ਵਾਰੀ ਕੋਈ ਪ੍ਰੋਵੋਕੇਸ਼ਨ ਆ ਜਾਂਦੀ ਹੈ ਜਾਂ ਕਈ ਵਾਰੀ ਕੋਈ ਗੱਲ ਇੱਦਾਂ ਦੀ ਆ ਜਾਂਦੀ ਹੈ, ਕਈ ਕਈ ਵਾਰੀ ਕੋਈ ਗੱਲ ਹੁੰਦੀ ਕੁਛ ਹੈ, ਬਣ ਕੁਛ ਜਾਂਦੀ ਹੈ, ਹੁੰਦੀ ਕੁਛ ਹੈ, ਬਣ ਕੁਛ ਜਾਂਦੀ ਹੈ।
ਹੂੰ ਜੀ। ਪਰ ਸ਼ਬਦਾਵਲੀ ਨੂੰ ਕਿੱਦਾਂ ਦੇਖਦਾ, ਤੂੰ ਬਾਹਰ ਚੱਲ ਮੈਂ ਤੈਨੂੰ ਮਿਲਦਾ?
ਦੇਖੋ, ਮੈਂ ਸੁਣੀ ਨਹੀਂ ਹੈਗੀ, ਮੈਂ ਇਸ ਤੇ ਕੋਈ ਕਮੈਂਟ ਨਹੀਂ ਕਰੂੰਗਾ, ਲੇਕਿਨ ਪਰਸਨਲੀ ਐਜ਼ ਪਰਸਨਲੀ ਮੇਰਾ ਪਰਸਨਲ ਓਪੀਨੀਅਨ ਇਹ ਹੈ ਕਿ ਸਾਨੂੰ ਸਾਰਿਆਂ ਨੂੰ ਮੀਡੀਆ ਦਾ ਜੋ ਬਣਦਾ ਸਨਮਾਨ ਹੈ ਉਹਦੇ ਤੋਂ ਵੀ ਜ਼ਿਆਦਾ ਕਰਨਾ ਚਾਹੀਦਾ, ਕਿਉਂਕਿ ਇੱਕ ਮੀਡੀਆ ਇੱਕ ਇੱਦਾਂ ਦਾ ਪਲੇਟਫਾਰਮ ਹੈ ਜਿਹਦੇ 'ਚ ਅਸੀਂ ਭਾਵੇਂ ਸਰਕਾਰ 'ਚ ਹੋਈਏ ਜਾਂ ਭਾਵੇਂ ਸਰਕਾਰ 'ਚ ਨਾ ਹੋਈਏ, ਮੈਟਰ ਨਹੀਂ ਕਰਦਾ, ਲੇਕਿਨ ਸਾਡੀ ਜਿਹੜੀ ਗੱਲ ਹੈ ਉਹ ਮੀਡੀਆ ਉਹ ਲੋਕਾਂ ਤੱਕ ਲੈ ਕੇ ਜਾਂਦਾ।
ਜੀ ਜੀ ਜੀ
ਮੈਂ personally I respect all media persons.
ਜੀ। ਲਾਸਟ ਸਵਾਲ ਹੈ ਸਰ, ਲਗਾਤਾਰ ਜਿਹੜੀ ਹੈਗੀ ਇਸ ਸਦਨ ਦੇ ਉੱਤੋਂ ਜਿਹੜੀ ਕਾਰਵਾਈ ਚੱਲ ਰਹੀ ਹੈ, ਇਹਦੇ ਵਿੱਚ ਤੁਸੀਂ ਦੇਖਿਆ ਲੀਡਰਾਂ ਦੀ ਬੋਲਬਾਣੀ, ਚਾਹੇ ਉਹ ਸੱਤਾਧਾਰੀ ਧਿਰ ਹੋਵੇ ਜਾਂ ਫਿਰ ਅਸੀਂ ਗੱਲ ਕਰ ਲਈਏ ਵਿਰੋਧੀ ਧਿਰ, ਜਿਹੜੇ ਇੱਕ ਤਰੀਕੇ ਦੇ ਨਾਲ ਜਿਹੜੀ ਸ਼ਬਦਾਵਲੀ ਇਸਤੇਮਾਲ ਕੀਤੀ ਜਾ ਰਹੀ ਆ ਸਾਡੇ ਬੱਚਿਆਂ ਦੇ ਉੱਤੇ ਜਿਹੜੇ ਇਸ ਸੈਸ਼ਨ ਨੂੰ ਦੇਖ ਰਹੇ ਨੇ, ਬੜੀ ਚੰਗੀ ਗੱਲ ਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜਿਹੜਾ ਲਾਈਵ ਸੈਸ਼ਨ ਕੀਤਾ, ਇਹ ਹੋਣਾ ਚਾਹੀਦਾ ਸੀ, ਪਤਾ ਲੱਗਣਾ ਚਾਹੀਦਾ ਸੀ ਕਿ ਲੋਕਾਂ ਦੇ ਵਿੱਚ ਕੀ ਚੱਲ ਰਿਹਾ। ਸ਼ਬਦਾਵਲੀ ਕੀ ਨਿੰਦਨਯੋਗ ਹੈ? ਦੋਨਾਂ ਧਿਰਾਂ ਤੇ ਸਵਾਲ ਹੈ, ਚਾਹੇ ਉਹ ਵਿਰੋਧੀ ਧਿਰ ਹੈ ਚਾਹੇ ਸੱਤਾਧਾਰੀ ਪਾਰਟੀ।
ਦੇਖੋ ਮੈਂ ਦੇਖੋ ਮੈਂ ਮੈਂ ਇੱਕ ਗੱਲ ਕਰੂੰਗਾ ਕਿ ਸ਼ਿਸ਼ਟਾਚਾਰ ਬਹੁਤ ਵੱਡੀ ਚੀਜ਼ ਹੈ, ਔਰ ਭਾਵੇਂ ਸੱਤਾ ਪੱਖ ਭਾਵੇਂ ਵਿਰੋਧੀ, ਸਾਡੀ ਲੜਾਈ ਵਿਚਾਰਾਂ ਦੀ ਹੈ, ਪਰਸਨਲੀ ਕੁਛ ਨਹੀਂ ਹੈਗਾ।
ਜੀ ਜੀ
ਸਾਡੀ ਲੜਾਈ ਹੈ ਕਾਰਗੁਜ਼ਾਰੀ ਦੀ।
ਜੀ।
ਜੇ ਵਿਰੋਧੀ ਪਾਰਟੀਆਂ ਨੇ, ਪਿਛਲੀ ਸਰਕਾਰਾਂ ਨੇ ਵਧੀਆ ਕਾਰਗੁਜ਼ਾਰੀ ਕੀਤੀ ਹੁੰਦੀ ਤਾਂ ਸ਼ਾਇਦ ਮੈਂ ਸਮਝਦਾ ਕਿ ਆਮ ਆਦਮੀ ਪਾਰਟੀ ਦਾ ਜਨਮ ਹੀ ਨਾ ਹੋਇਆ ਹੁੰਦਾ। ਸੈਂਟਰ ਦੀ ਜੇ ਆਪਾਂ ਸੈਂਟਰ ਲੈਵਲ ਤੇ ਕਰੀਏ, ਕਾਂਗਰਸ ਨੇ ਜਾਂ ਭਾਰਤੀ ਜਨਤਾ ਪਾਰਟੀ ਦੀ ਵਧੀਆ ਕਾਰਗੁਜ਼ਾਰੀ ਹੁੰਦੀ ਤਾਂ ਫਿਰ ਆਮ ਆਦਮੀ ਪਾਰਟੀ ਦਾ ਜਨਮ ਨਾ ਹੋ ਜਾਂਦਾ। ਪੰਜਾਬ ਦੇ ਵਿੱਚ ਅਕਾਲੀ ਦਲ ਬੀਜੇਪੀ ਦੇ ਗੱਠਜੋੜ ਰਿਹਾ, ਕਾਂਗਰਸ ਪਾਰਟੀ ਰਹੀ ਹੈ, ਜੇ ਇਹਨਾਂ ਨੇ ਵਧੀਆ ਕਾਰਗੁਜ਼ਾਰੀ ਕੀਤੀ ਹੁੰਦੀ ਤਾਂ ਪੰਜਾਬ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਸਰਕਾਰ 'ਚ ਨਾ ਹੁੰਦੀ। ਸਾਡੀ ਲੜਾਈ ਹੈ ਕਾਰਗੁਜ਼ਾਰੀ ਦੀ, ਸਾਡੀ ਲੜਾਈ ਹੈ ਵਿਚਾਰਧਾਰਾ ਦੀ, ਸਾਡੀ ਲੜਾਈ ਹੈ ਕਾਨੂੰਨ ਦੇ ਪ੍ਰਤੀ ਲੋਕਾਂ ਦਾ ਵਿਸ਼ਵਾਸ ਔਰ ਮਜ਼ਬੂਤ ਕਰਨ ਦੀ। ਗੈਰ ਕਾਨੂੰਨੀ ਜਿਹੜੇ ਕੰਮ, ਜਿਹੜੇ ਗੈਰ ਕਾਨੂੰਨੀ ਧੰਦੇ ਜਾਂ ਜਿਹੜੇ ਗੈਰ ਕਾਨੂੰਨੀ ਪੰਜਾਬ ਦੇ ਵਿੱਚ ਘਟਨਾਵਾਂ ਹੋਈਆਂ, ਉਹਦਾ ਵਿਰੋਧ ਕਰਨਾ ਸਰਕਾਰ ਦਾ ਹੀ ਨਹੀਂ, ਸਾਰਿਆਂ ਦਾ ਵੀ ਫਰਜ਼ ਬਣਦਾ।
ਜੀ ਜੀ।
ਹਾਂ, ਮੈਂ ਤੁਹਾਡੀ ਗੱਲ ਨਾਲ ਕਿਤੇ ਨਾ ਕਿਤੇ ਸਹਿਮਤ ਹਾਂ ਕਿ ਜਿਹੜੀ ਸ਼ਬਦਾਵਲੀ ਆ ਉਹ ਇੱਦਾਂ ਦੀ ਹੋਣੀ ਚਾਹੀਦੀ ਕਿ ਸੁਣਨ ਵਾਲੇ ਨੂੰ ਵੀ ਔਰ ਜਿਹਦੇ ਐਟ ਪਬਲਿਕ ਲਾਰਜ, ਜੇ ਪਬਲਿਕਲੀ ਗੱਲ ਵਿਖੇ ਤਾਂ ਉਹ ਇੱਕ ਲੱਗਣਾ ਚਾਹੀਦਾ ਕਿ ਕੋਈ ਰਿਸਪੈਕਟੇਬਲ ਕਨਸਟੀਟਿਊਸ਼ਨਲ ਪੋਸਟ ਹੋਲਡਰ ਬੋਲ ਰਿਹਾ।
ਬਿਲਕੁਲ ਬਿਲਕੁਲ
ਅਸੀਂ ਉਸ ਠੀਕ ਹੈ ਜਿਹਦੀ ਜਿੰਨੀ
ਬਿਲਕੁਲ। ਡੇਢ ਤੋਂ ਦੋ ਲੱਖ ਢਾਈ ਲੱਖ ਬੰਦਿਆਂ ਨੇ ਤੁਹਾਨੂੰ ਚੁਣ ਕੇ ਜੇਕਰ ਭੇਜਿਆ ਹੋਵੇ ਤਾਂ ਸ਼ਬਦਾਵਲੀ ਐਸੀ ਹੋਣੀ ਚਾਹੀਦੀ।
ਮੈਂ ਦੇਖੋ ਮੈਂ ਇਹ ਸਾਰਿਆਂ ਵਾਸਤੇ ਕਹਿ ਰਿਹਾ, ਮੈਂ ਸਾਰਿਆਂ ਵਾਸਤੇ, ਸਾਡੀ ਪਰਸਨਲ ਜਿਹੜੀ ਕੁਆਲੀਫਿਕੇਸ਼ਨ ਹੈ ਉਹ ਕੀ ਹੋ ਸਕਦੀ ਹੈ, ਕਿਸੇ ਨੂੰ ਉਹਦੇ ਨਾਲ ਕੋਈ ਇੰਟਰਸਟ ਨਹੀਂ ਹੈ।
ਜੀ ਹੂੰ
ਕੋਈ ਪੰਜਵੀਂ ਪਾਸ ਵੀ ਹੈ, ਕੋਈ ਦਸਵੀਂ ਪਾਸ ਵੀ, ਕੋਈ ਬਾਰ੍ਹਵੀਂ ਪਾਸ ਵੀ, ਕੋਈ ਡਾਕਟਰ ਹੈ, ਮੈਂ ਵਕੀਲ ਹਾਂ, ਕੋਈ ਕੀ ਹੋ ਸਕਦਾ, ਉਹਦੇ ਨਾਲ ਕਿਸੇ ਨੂੰ ਪਰਸਨਲੀ ਕੋਈ ਇੰਟਰਸਟ ਨਹੀਂ ਹੈ। ਲੇਕਿਨ ਜਦੋਂ ਆਪਾਂ ਸਦਨ ਦੇ ਵਿੱਚ ਹਾਂ, ਉਦੋਂ ਸਾਨੂੰ ਮਰਿਆਦਾ ਦਾ ਖਿਆਲ ਰੱਖਣਾ ਚਾਹੀਦਾ।
ਜੀ, ਤਾਂ ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਰਜਨੀਸ਼ ਸਿੰਘ ਰਜਨੀਸ਼ ਕੁਮਾਰ ਦਈਆ ਜੀ, ਜਿਨ੍ਹਾਂ ਨੇ ਲਗਾਤਾਰ ਜਿਹੜੀ ਗੱਲਬਾਤ ਕੀਤੀ ਆ, ਖਾਸ ਤੌਰ ਤੇ ਜਿਹੜੀ ਗੱਲ ਕੀਤੀ ਹੈ ਕਿ ਜਦੋਂ ਤੁਸੀਂ ਸਦਨ ਦੇ ਵਿੱਚੋਂ ਤਾਂ ਵਾਕਈ ਜਿਹੜਾ ਮਰਿਆਦਾ ਦਾ ਜਿਹੜਾ ਖਿਆਲ ਰੱਖਣਾ ਚਾਹੀਦਾ। ਹਰ ਇੱਕ ਮੁੱਦੇ ਦੇ ਉੱਤੇ ਖੁੱਲ੍ਹ ਕੇ ਗੱਲ ਕੀਤੀ ਆ। ਕੈਮਰਾਮੈਨ ਰਸ਼ਵਿੰਦਰ ਦੇ ਨਾਲ ਮੈਂ ਹਰਦੀਪ ਕੌਰ, Chardikla Time TV ਦੇ ਲਈ ਚੰਡੀਗੜ੍ਹ।